ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਪੰਜਵਾਂ। ਹਰ ਭਗਤਾਂ ਹਰ ਆਰਾਧਿਆ, ਹਰ ਕੀ ਵਡਿਆਈ। ਹਰ kirtan ਭਗਤ ਨਿਤ ਗਾਵਦੇ, ਹਰ ਨਾਮ ਸੁਖਦਾਈ। ਹਰ ਭਗਤਾਂ ਨੂੰ ਨਿਤ ਨਾਮੈ ਕੀ ਵਡਿਆਈ, ਬਖਸ਼ੀਅਨ ਨਿਤ ਚੜੈ ਸਵਾਈ। ਹਰ ਭਗਤਾਂ ਨੂੰ ਥਿਰ ਘਰੀ ਬਹਾਲਿਅਨ, ਆਪਣੀ ਪੈਜ ਰਖਾਈ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਜਿਹ ਨਿੰਦਕ ਆਪਣੇ ਜੀਏ ਕਮਾਵੰਦੇ, ਤੇ ਹੋ ਫਲ ਪਾਈ। ਅੰਦਰ ਕਮਾਣਾ ਸਰ ਪਰ ਉਗੜੈ, ਭਾਵੈ ਕੋਈ ਬਹਿ ਧਰਤੀ ਵਿੱਚ ਕਮਾਈ। ਜਨ ਨਾਨਕ ਦੇਖ ਵਿਗਸਿਆ, ਹਰ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੋ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਰਾਮਦਾਸ ਜੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੌੜੀ ਕੀ ਵਾਰ ਦਾ ਇਹ ਲੜੀਵਾਰ ਦਾ 30 ਨੰਬਰ ਸ਼ਬਦ ਹੈ, ਜੋ ਕਿ 316 ਅੰਕ ਤੇ ਸੁਸ਼ੋਭਿਤ ਹੈ। ਆਪਾਂ ਸ਼ਲੋਕ ਸ਼ਰਵਣ ਕਰ ਚੁੱਕੇ ਸਾਂ। ਅੱਜ ਮਹੱਲਾ ਕਰਾਂਗੇ, ਕੱਲ ਨੂੰ ਪੌੜੀ ਵਿਚਾਰਾਂਗੇ। ਮਹੱਲਾ ਚੌਥਾ। ਹਰ ਭਗਤਾਂ ਹਰ ਆਰਾਧਿਆ, ਹਰ ਕੀ ਵਡਿਆਈ। ਪਹਿਲਾਂ ਆਪਾਂ ਨੂੰ ਸ਼ਲੋਕ 'ਚ ਦੱਸਿਆ ਸਤਿਗੁਰੂ ਨੇ ਵੀ ਜਿਹੜੇ ਭਗਤ ਨੇ ਉਹਨਾਂ ਦੀ ਪੈਜ ਆਪ ਪੰਜਾਂ ਚੋਰਾਂ ਤੋਂ ਬਚਾ ਕੇ ਰੱਖਣੀ ਕਰਦਾ ਹੈ, ਤੇ ਜਿਹੜੇ ਮਨਮੁਖ ਨੇ ਉਹਨਾਂ ਨੂੰ ਪੰਜਾਂ ਦੇ ਵੱਸ ਕਰ ਦਿੰਦਾ ਹੈ, ਜਮਾਂ ਦੀ ਮਾਰ, ਜਮਾਂ ਦੀ ਫਾਹੀ ਦੇ ਵਿੱਚ ਪਾ ਦਿੰਦਾ ਹੈ। ਹਰ ਭਗਤਾਂ ਹਰ ਆਰਾਧਿਆ, ਜਿਹੜੇ ਉਹਦੇ ਭਗਤ ਨੇ, ਜਿਹੜੇ ਪੰਜ ਚੋਰ ਉਹਦੇ ਵੱਸ ਕਰ ਦਿੰਦੇ ਨੇ, ਤੇ ਮੇਰੇ ਸਤਿਗੁਰੂ ਕਹਿੰਦੇ ਉਹ ਭਗਤ ਹਰ ਆਰਾਧਿਆ, ਉਹ ਹਰੀ ਨੂੰ ਆਰਾਧਦਾ ਹੈ। ਹਰ ਕੀ ਵਡਿਆਈ, ਕਿਉਂਕਿ ਉਹ ਹਰੀ ਦੀ ਵਡਿਆਈ ਹੈ, ਨਿਰੰਕਾਰ ਦੀ ਵਡਿਆਈ ਸਿਫਤ ਸਲਾਹ ਹੈ। ਹਰ kirtan ਭਗਤ ਨਿਤ ਗਾਵਦੇ, ਹਰ ਨਾਮ ਸੁਖਦਾਈ। ਕਿਉਂਕਿ ਭਗਤਾਂ ਨੂੰ ਪਤਾ ਹੈ ਉਹ ਹਰੀ ਦੀ ਕੀਰਤੀ ਗਾਉਂਦੇ ਹਨ। ਇੱਥੇ ਗਾਉਂਦੇ ਬਿੰਦੀ ਲੱਗੀ ਹੈ ਗੱਗੇ ਦੇ ਉੱਤੇ, ਉਹ ਪਰਮਾਤਮਾ ਦੇ ਜੇ ਸਿਫਤ ਨੇ, ਕੀਰਤੀ ਵਡਿਆਈ ਹੈ, ਉਹ ਗਾਉਂਦੇ ਗਾਣਾ ਕਰਦੇ ਨੇ ਨਿਤ ਹਰ ਨਾਮ ਸੁਖਦਾਈ, ਕਿਉਂਕਿ ਉਹਨਾਂ ਨੂੰ ਪਤਾ ਜਿਹੜਾ ਨਾਮ ਹੈ ਇਹੀ ਸੁੱਖਾਂ ਦੀ ਦਵਾਈ ਹੈ। ਕਿਉਂਕਿ ਸਤਿਗੁਰੂ ਨੇ ਕਿਹਾ ਸਭੇ ਔਖਦ ਕੀਤੀ ਨਿੰਦਕ ਕਾ ਦਾਰੂ ਨਾਹੀ, ਕਹਿੰਦੇ ਹੋਰ ਦਵਾਈਆਂ ਦਾ ਇਲਾਜ ਹੈ, ਸਭ ਦਾ ਇਲਾਜ ਹੈ। ਪਤਾ ਹੈ ਸੁੱਖ ਨਾ ਹਰ ਕੇ ਨਾਮ ਬਿਨ, ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਚਾਹੇ ਕਰੋੜਾਂ ਰੁਪਈਆ ਆ ਜਾਏ ਤ੍ਰਿਸ਼ਨਾ ਵਧੇਗੀ, ਅਰਬਾਂ ਖਰਬਾਂ ਆ ਜਾਏ, ਅਰਬਾਂ ਖਰਬਾਂ ਆ ਜਾਏ ਤ੍ਰਿਸ਼ਨਾ ਵਧੇਗੀ ਵੀ ਮੈਂ ਅਮੀਰ ਬਣ ਜਾਵਾਂ, ਸਾਰੀ ਦੁਨੀਆ ਦਾ ਰਾਜ ਭਾਗ ਆ ਜਾਏ, ਉਹ ਵੀ ਆ ਜਾਏਗਾ ਤਾਂ ਇੱਥੇ ਤੱਕ ਆਏਗਾ, ਮੇਰੇ ਕੋਲ ਰੱਬ ਵੀ ਆ ਜਾਏ, ਤ੍ਰਿਸ਼ਨਾ ਨਹੀਂ ਮੁੱਕੇਗੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਰ ਜੋਰੇ ਲਾਖ ਰੋਰੇ ਪਰੇ ਪਰੇ ਹੀ ਗੋਲੂਜੀ ਹੈ। ਸਤਿਗੁਰੂ ਕਹਿੰਦੇ ਉਹ ਜਿਹੜੇ ਭਗਤ ਨੇ ਉਹ ਪ੍ਰਮਾਤਮਾ ਦੇ ਸਿਫਤ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸਾਰੇ ਸੁੱਖਾਂ ਦਾ ਖਜ਼ਾਨਾ ਨਾਮ ਹੈ। ਹਰ ਭਗਤਾਂ ਨੂੰ ਨਿਤ ਨਾਵੈ ਦੀ ਵਡਿਆਈ, ਬਖਸ਼ਿਸ਼ੀਆਂ ਨਿਤ ਚੜੈ ਸਵਾਈ। ਕਿਉਂਕਿ ਪ੍ਰਮਾਤਮਾ ਜਿਹੜਾ ਆਪਣੇ ਭਗਤਾਂ ਨੂੰ ਵਡਿਆਈ ਬਖਸ਼ਦਾ ਹੈ, ਨਿਤ ਨਾਵੈ ਕੀ ਵਡਿਆਈ ਬਖਸ਼ੀਆਂ, ਰੋਜ਼ਾਨਾ ਬਖਸ਼ਦਾ, ਇੱਕ ਦਿਨ ਨਹੀਂ। ਮੇਰੇ ਵਰਗਾ ਕਹਿੰਦਾ ਮੈਂ ਆਪ ਅੰਮ੍ਰਿਤ ਵੇਲੇ ਉੱਠਣਾ, ਇੱਕ ਦਿਨ ਉੱਠ ਜਾਵਾਂਗਾ, ਦੋ ਦਿਨ, ਪਰ ਜਦੋਂ ਕਹਿ ਦੇਵੇ ਨਿਰੰਕਾਰ ਦੀ ਬਖਸ਼ਿਸ਼, ਤੇ ਮੇਰੇ ਸਤਿਗੁਰੂ ਕਹਿੰਦੇ ਨੇ ਨਿਤ ਨਾਵੇਂ ਕੀ ਵਡਿਆਈ ਬਖਸ਼ੀ। ਨਿਤਾ ਪ੍ਰਤੀ ਬਖਸ਼ਦਾ, ਇੱਕ ਜਾਂ ਦੋ ਦਿਨ ਨਹੀਂ ਬਖਸ਼ਦਾ, ਨਿਤਾ ਪ੍ਰਤੀ ਕਿਰਪਾ ਕਰਦਾ ਹੈ, ਰੋਜ਼ਾਨਾ ਉਹਨਾਂ ਤੋਂ ਸਿਫਤ ਸ਼ਲਾਘਾ ਵੀ ਕਰਵਾਉਂਦਾ ਹੈ। ਨਿਤ ਚੜ੍ਹੈ ਸਵਾਈ, ਨਿਤਾ ਪ੍ਰਤੀ ਸਵਾਈ, ਦੂਣ ਸਵਾਈ ਹੁੰਦੀ ਹੈ, ਵੱਧਦੀ ਹੈ, ਕਿਉਂਕਿ ਸਤਿਗੁਰੂ ਨੇ ਕਿਹਾ ਕਿ ਵੀ ਬਾਣੀ ਵਡਿਆਈ ਐਸੀ ਹੈ, ਨਿਤ ਵੱਧਦੋ ਜਾਈ, ਨਿਤਾ ਪ੍ਰਤੀ ਵੱਧਦਾ ਜਾਏਗਾ, ਜਿੰਨਾ ਇਹਨੂੰ ਖੋਲੇਗਾ, ਜਿੰਨਾ ਖੱਟੇਗਾ। ਗਿਆਨ ਕਿਸੇ ਦਾ ਮੁਹਤਾਜ ਹੋਇਆ? ਗਿਆਨ ਕਿਸੇ ਕੋਲ ਘੱਟ ਨਹੀਂ ਰਿਹਾ, ਵੰਡਣ ਦੇ ਨਾਲ ਵਧਿਆ ਹੈ। ਦੁਨੀਆ ਦੀਆਂ ਹੋਰ ਚੀਜ਼ਾਂ ਘਟਦੀਆਂ ਨੇ, ਸਮਾਂ ਘਟਦਾ ਹੈ, ਸਵਾਸ ਘਟਦੇ ਨੇ, ਨੌਕਰੀ ਘਟਦੀ ਹੈ, ਉਮਰ ਘਟਦੀ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਕਹਿੰਦੇ ਉਹ ਸਾਰਾ ਕੁਝ ਜਿਹੜਾ ਪੈਦਾ ਹੋਇਆ ਉਹਨੇ ਘਟਣਾ ਹੈ, ਖਤਮ ਹੋਣਾ ਹੈ, ਮੁੱਕਣਾ ਹੈ, ਪਰ ਜਿਹੜੀ ਵਡਿਆਈ ਹੈ ਉਹ ਕਦੇ ਘਟਦੀ ਨਹੀਂ। ਜਿੰਨੀ ਵੰਡੇਗਾ ਉਨੀ ਦੁਗਣੀ ਦੂਣ ਸਵਾਈ ਹੋਏਗੀ, ਘਟੇਗੀ ਨਹੀਂ, ਉਨੀ ਵਧੇਗੀ, ਨਿਤਾ ਪ੍ਰਤੀ ਵਧੇਗੀ। ਪਰ ਹਰ ਭਗਤਾਂ ਨੂੰ ਥਿਰ ਘਰੀ ਬਹਾਲੀ ਹੈ, ਆਪਣੇ ਭਗਤਾਂ ਨੂੰ ਆਪਣੇ ਮਨ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਸਹਿਜ ਘਰ 'ਚ ਬਿਠਾ ਦਿੰਦਾ ਹੈ। ਆਪਣੀ ਪੈਜ ਰਖਾਈ, ਆਪਣੀ ਪੈਜ ਫਿਰ ਆਪ ਰਖਵਾਉਂਦਾ ਹੈ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਕਹਿੰਦੇ ਨਿੰਦਕ ਜਿਹੜੇ ਨੇ, ਕਿਉਂਕਿ ਆਪਾਂ ਸ਼ਰਵਣ ਕੀਤਾ ਹੈ, ਸਭੇ ਔਖਦ ਕੀਤੇ, ਨਿੰਦਕ ਕਾ ਦਾਰੂ ਨਾ ਹੈ। ਹੋਰ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ, ਕਹਿੰਦੇ ਨਿੰਦਕ ਦਾ ਦਾਰੂ ਨਹੀਂ, ਪਰ ਨਿੰਦਕ ਤੋਂ ਲੇਖਾ ਵੀ ਮੰਗਦਾ ਹੈ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਰੱਤੀ ਮਾਸਾ ਤੋਲ ਘਟਾਵੇ।
ਇੱਕ ਇੱਕ ਖਿਣ ਦਾ ਵੀ ਹਿਸਾਬ ਲਏਗਾ, ਪਰ ਕਿਹਦੇ ਤੋਂ? ਜਿਹੜਾ ਨਿੰਦਕ ਹੋਏਗਾ। ਗੁਰੂ ਦਾ ਭਗਤ ਤੋਂ ਨਹੀਂ, ਭਗਤ ਤੋਂ ਨਹੀਂ ਲਏਗਾ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਨਿੰਦਕ ਤੋਂ ਆਪਣਾ ਲੇਖਾ ਲੈਣਾ ਕਰੇਗਾ। ਬਹੁਤ ਦੇਰ ਸਜ਼ਾ ਹੀ, ਫਿਰ ਸਜ਼ਾ ਵੀ ਬਹੁਤ ਤਕੜੀ ਦਿੰਦਾ ਹੈ, ਕੋਈ ਸਜ਼ਾ 'ਚ ਕਮੀ ਵੀ ਨਹੀਂ ਹੈ, ਕਿਉਂਕਿ ਜੇ ਪਿਆਰ ਕਰਦਾ ਤਾਂ ਸਜ਼ਾ ਵੀ ਦਿੰਦਾ, ਫਿਟਕਾਰ ਵੀ ਲਾਉਂਦਾ ਹੈ। ਜਿਹਾ ਨਿੰਦਕ ਆਪਣੇ ਜੀਏ ਕਮਾਵੰਦੇ ਤੇ ਹੋ ਫਲ ਪਾਈ। ਪਰ ਕਹਿੰਦੇ ਨਿੰਦਕ ਕਰ ਵੀ ਕੀ ਸਕਦਾ ਹੈ? ਇੱਕ ਪਹਿਲਾਂ ਭਗਤ ਦੀ ਵਡਿਆਈ ਦੱਸ ਦਿੱਤੀ ਅੱਧੀ ਪੌਣੀ ਮਹੱਲੇ ਦੇ ਵਿੱਚ, ਹੁਣ ਨਿੰਦਕ ਦੀ ਦੱਸਦੇ ਨੇ। ਕਹਿੰਦੇ ਕਰੇ ਕੀ, ਜਿਹਾ ਨਿੰਦਕ ਆਪਣੇ ਜੀਏ ਕਮਾਉਂਦੇ, ਜੀਏ ਐੜਾ ਨਹੀਂ ਹੈ, ਈੜੀ ਨੂੰ ਹੁਸ਼ਿਆਰੀ ਹੈ, ਜੀਏ ਕਮਾਉਂਦੇ। ਜਿੰਦ ਦੇ ਨਾਲ ਕਹਿੰਦੇ ਨਿੰਦਕ ਜਿਹੋ ਜਿਹੇ ਕਰਮ ਕਰਦਾ ਹੈ ਤੇ ਉਹ ਫਲ ਪਾਏ, ਉਹੋ ਜਿਹੇ ਫਲ ਪਾ ਲੈਂਦਾ। ਕਿਹੋ ਜਿਹੇ ਪਾਉਂਦਾ ਅੱਗੇ ਦੱਸਦੇ ਨੇ। ਅੰਦਰ ਕਮਾਣਾ ਸਰ ਪਰ ਉਘੜੈ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਅੰਦਰ ਕਮਾਣਾ, ਕਿਉਂਕਿ ਬਾਹਰ ਦੀ ਗੱਲ ਨਹੀਂ ਕਹੀ, ਅੰਦਰ ਕਮਾਣਾ, ਮਨ ਕਰਕੇ ਜੋ ਕਮਾਉਂਦਾ ਹੈ। ਕਿਉਂਕਿ ਮਸਕੀਨ ਜੀ ਬੜਾ ਪਿਆਰਾ ਵਾਕ ਕਹਿੰਦੇ ਸਨ, ਬਚਨ ਨੇ ਬਾਬਾ ਮਸਕੀਨ ਜੀ ਦੇ। ਭਾਈ ਮਸਕੀਨ ਜੀ ਕਹਿੰਦੇ ਸਨ, ਕਹਿੰਦੇ ਭਾਈ ਸਤਿਗੁਰੂ ਦੀ ਕੋਈ ਬੋਲੀ ਨਹੀਂ ਹੈ, ਉਹ ਭਾਵਨਾ ਜਾਣਦਾ ਹੈ। ਇੱਥੇ ਵੀ ਉਹੀ ਗੱਲ ਕਲੀਅਰ ਹੈ, ਅੰਦਰ ਕਮਾਣਾ ਸਰ ਪਰ ਉਗੜੈ, ਭਾਵੈ ਕੋਈ ਬਹਿ ਧਰਤੀ ਵਿੱਚ ਕਮਾਈ। ਕਹਿੰਦੇ ਧਰਤੀ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਵਿੱਚ ਬੰਨ੍ਹ ਕੇ, ਮਤਲਬ ਗਲੇ ਤੱਕ ਸਾਰਾ ਧਰਤੀ ਵਿੱਚ ਆਪਣੇ ਆਪ ਨੂੰ ਗੱਡ ਕੇ ਕਮਾਵੇ, ਉਹ ਵੀ ਉਹਨੂੰ ਫਲੇਗਾ। ਭਾਵ ਕਹਿਣ ਦਾ ਮਤਲਬ ਇੱਥੇ ਕੀ ਹੈ? ਕਹਿੰਦੇ ਵੀ ਮਤਲਬ ਮਨ ਦੀ ਮਨਸ਼ਾ ਕੈਸੀ ਰੱਖਦਾ ਹੈ, ਉਹ ਤੇ ਡਿਪੈਂਡ ਕਰਦਾ ਹੈ, ਚਾਹੇ ਧਰਤੀ ਦੇ ਵਿੱਚ ਬੈਠ ਕੇ ਹੀ ਕਮਾ ਲੈ, ਆਪਣੇ ਆਪ ਨੂੰ ਗੱਡ ਕੇ ਕਮਾ, ਪਰ ਜੇ ਜੀ ਮਨ ਕੀ ਮਨਸ਼ਾ ਜੈਸੀ ਮਨਸ਼ਾ ਤੈਸੀ ਦਸ਼ਾ। ਕਹਿੰਦੇ ਜਿਹੋ ਜਿਹਾ ਮਨ ਕਰਕੇ ਕਰੇਗਾ ਉਹੋ ਜਿਹਾ ਫਲ ਪਾ ਲਏਗਾ, ਹੋਰ ਕੋਈ ਵੱਡੀ ਗੱਲ ਨਹੀਂ ਹੈ। ਅੰਦਰ ਕਮਾਣਾ ਸਭ ਉਗੜੈ, ਮਨ ਦੇ ਵਿੱਚ ਜਿਹੜਾ ਕਮਾਏਗਾ ਸਿਰ ਤੇ ਪਏਗਾ ਹੀ ਪਏਗਾ। ਬੁਰਾ ਕਰੇਗਾ ਤੇ ਬੁਰਾ ਪਾਏਗਾ ਹੀ ਪਾਏਗਾ, ਚੰਗਾ ਕਰੇਗਾ ਤੇ ਚੰਗਾ ਮਿਲ ਜਾਏਗਾ। ਹਾਂ, ਚੰਗੇ 'ਚ ਸਬਰ ਦੇਖਦਾ ਹੈ, ਪਰਖ ਦੇਖਦਾ ਹੈ, ਦਿੰਦਾ ਇਹ ਨਹੀਂ ਵੀ ਨਹੀਂ ਦਿੰਦਾ, ਸਬਰ ਦਾ ਫਲ ਵੀ ਦਿੰਦਾ ਹੈ। ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ, ਕਹਿੰਦੇ ਧਰਤੀ ਦੇ ਵਿੱਚ ਵੀ ਚਾਹੇ ਬੈਠ ਕੇ ਭਲਾ ਕਰ ਲੈ, ਮਾੜਾ ਕਰਨਾ, ਮਨ ਬਿਰਤੀ ਕਰਕੇ ਮਾੜਾ ਸੋਚੀ ਜਾ, ਕਹਿੰਦੇ ਮਾੜਾ ਤਾਂ ਤੇਰਾ ਖੁਦ ਦਾ ਹੀ ਹੋ ਜਾਣਾ। ਕਹਿੰਦਾ ਮਤਲਬ ਅਸੀਂ ਮਨ ਕਰਕੇ ਜੋ ਕਰਦੇ ਹਾਂ ਪੜਚੋਲ ਉਹਦੀ ਹੋਣੀ ਹੈ। ਤਨ ਕਰਕੇ ਦੁਨੀਆ ਨੂੰ ਵੀ ਭੁਲੇਖੇ ਦਿੱਤੇ ਜਾ ਸਕਦੇ, ਪਰ ਨਿਰੰਕਾਰ ਨੂੰ ਨਹੀਂ। ਉਹ ਮਨ ਦੀ ਜਾਣਦਾ, ਤਨ ਦੀ ਨਹੀਂ ਜਾਣਦਾ। ਉਹਨੂੰ ਮਨ ਦਾ ਪਤਾ, ਤਨ ਦਾ ਕੁਛ ਨਹੀਂ ਪਤਾ। ਤਨ ਕਰਕੇ ਤੂੰ ਲੰਗੜਾ ਲੂਲਾ ਵੀ ਹੋ ਸਕਦਾ ਹੈ, ਤਨ ਕਰਕੇ ਅੱਖਾਂ ਤੋਂ ਹੀਣਾ ਵੀ ਹੋ ਸਕਦਾ ਹੈ, ਤੇ ਭਗਤ ਸੂਰਦਾਸ ਜੀ ਵਾਂਗ ਅੱਖਾਂ ਦੀ ਰੋਸ਼ਨੀ ਵੀ ਨਾ ਹੋਵੇ, ਪਰ ਪ੍ਰਵਾਨ ਉਹ ਵੀ ਹੋ ਜਾਂਦਾ ਹੈ। ਸਤਿਗੁਰੂ ਨੂੰ ਪੁੱਛ ਲਈਏ, ਅੰਧੇ ਇਹ ਨਾ ਆਖੀਏ ਜਿਨ ਮਨਮੁਖ ਲੋਏ ਨਾਹੀ ਅੰਧੇ ਸਹੀ ਨਾਨਕਾ ਖਸਮ ਕੁੱਥੇ ਜਾਏ। ਕਹਿੰਦੇ ਇਹ ਜਿਹਾ ਮਨਮੁਖ ਜਿਹੜਾ ਹੈ ਧਰਤੀ ਵਿੱਚ ਬਹਿ ਕੇ ਵੀ ਜੇ ਮਨ ਦੀਆਂ ਗਲਤ ਵਾਸ਼ਨਾਵਾਂ ਰੱਖਦਾ, ਮਨ ਦੀ ਗਲਤ ਭਾਵਨਾ ਰੱਖਦਾ, ਕਹਿੰਦੇ ਭਾਈ ਇੰਜ ਸਮਝ ਲੈ ਅੱਖਾਂ ਹੋਣ ਦੇ ਬਾਵਜੂਦ ਵੀ ਉਹ ਅੰਨਾ ਹੈ, ਮਨੁੱਖ ਅੰਨਾ ਹੈ, ਸੁਜਾਖਾ ਨਹੀਂ ਹੈ। ਸੁਜਾਖਾ ਉਹ ਹੈ ਭਗਤ ਜਿਵੇਂ ਸੂਰਦਾਸ ਜੀ ਅੱਖਾਂ ਦੇ ਨਾ ਹੋਣ ਦੇ ਬਾਵਜੂਦ ਵੀ ਮਨ ਹਰ ਛਾੜ ਹਰ ਬਿਮੁਖਨ ਕੋ ਸੰਗ। ਅੱਖਾਂ ਨਹੀਂ ਸਨ ਪਰ ਫਿਰ ਵੀ ਮਨ ਨੂੰ ਕਹਿ ਦਿੱਤਾ ਤੇ ਅੱਜ ਪ੍ਰਵਾਨ ਹੋ ਗਏ ਨੇ। ਮੇਰੇ ਮਨਾ ਭੈੜੀ ਸੰਗਤ ਛੱਡ ਦੇ, ਮਨ ਛਾੜ ਹਰ ਬਿਮੁਖਨ ਕੋ ਸੰਗ। ਇਸ ਲਈ ਜ਼ਰੂਰੀ ਨਹੀਂ ਹੈ ਅੱਖਾਂ ਦੇ ਨਾਲ, ਕਿਉਂਕਿ ਸਤਿਗੁਰੂ ਕਹਿੰਦੇ ਮਨ ਦੀ ਕੋਈ ਅੱਖ ਨਹੀਂ ਹੈ। ਮਨ ਜੀਤਾ ਜਗ ਸਾਰੀ, ਮਨ ਜਿੱਤ ਲੈ। ਕਿਉਂਕਿ ਕਈ ਵਾਰੀ ਨਾ ਤਪੱਸਿਆ ਕਰਦੇ ਅਸੀਂ ਕਦੇ ਨਿਤਨੇਮ ਕਰਦੇ ਹੋਈਏ, ਸੱਤ ਸਮੁੰਦਰਾਂ ਪਾਰ ਧਿਆਨ ਚਲ ਜਾਂਦਾ। ਕਿਉਂ ਜਾਂਦਾ? ਬਸ ਇਹ ਮਨ ਟਿਕਦਾ ਨਹੀਂ ਹੈ। ਜੇ ਮੈਂ ਕਈ ਵਾਰੀ ਕਹਿ ਦਿੰਦੇ ਹਾਂ ਨਾ ਸਾਡਾ ਮਨ ਨਹੀਂ ਲੱਗਦਾ ਜੀ, ਇਹਦਾ ਮਤਲਬ ਸਾਡਾ ਮਨ ਹਜੇ ਤੱਕ ਸਾਡੇ ਵੱਸ ਹੀ ਨਹੀਂ ਆਇਆ, ਸਮਝਾਉਣਾ ਹੀ ਨਹੀਂ ਮਨ ਨੂੰ ਆਇਆ। ਅਸੀਂ ਦੁਨੀਆ ਸਮਝਾਉਣ ਚੱਲੇ, ਮਨ ਨਹੀਂ ਸਮਝਾਉਣਾ ਆਉਂਦਾ। ਕਹਿੰਦੇ ਚਾਹੇ ਧਰਤੀ ਵਿੱਚ ਬੈਠ ਕੇ ਕਮਾ, ਚਾਹੇ ਸੁੱਤਾ ਕਮਾ, ਤੇਰੇ ਮਨ ਦੀ ਮਨਸ਼ਾ ਤੇ ਡਿਪੈਂਡ ਕਰੇਗਾ ਤੇਰੀ ਦਸ਼ਾ। ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਦਾਸ ਨਾਨਕ ਕਹਿੰਦੇ ਦੇਖ ਕੇ ਖੁਸ਼ ਹੁੰਦਾ ਹੈ ਹਰੀ ਦੀ ਵਡਿਆਈ ਦੇਖ ਕੇ, ਵੀ ਸਤਿਗੁਰੂ ਚਾਹੇ ਤਾਂ ਭਗਤ ਵਡਿਆਈ ਕਰੇ, ਮਨ ਕਰਕੇ ਕੀ ਕਰਦਾ ਤੈਨੂੰ ਪਤਾ, ਤੂੰ ਉਹਦੀ ਪੜਚੋਲ ਕਰਦਾ ਹੈ। ਚਾਹੇ ਮਨਮੁਖ ਆਪਣੇ ਮਨ ਦੀਆਂ ਮਨਾਈਆਂ ਕਰੇ, ਤੈਨੂੰ ਪਤਾ ਹੈ। ਦੇਖਣ ਨੂੰ ਮਨਮੁਖ ਵੀ ਗੁਰਮੁਖ ਵਰਗਾ ਦਿਖ ਸਕਦਾ ਹੈ, ਪਰ ਪ੍ਰਵਾਨ ਕਿਹੜਾ ਹੁੰਦਾ ਹੈ? ਮੇਰੇ ਸਤਿਗੁਰੂ ਤੇਰੀ ਵਡਿਆਈ ਤੂੰ ਹੈ ਜਾਣਾ, ਤੂੰ ਹੀ ਹੋ ਜਾਣਦਾ, ਤੇਰੀ ਵਡਿਆਈ ਕੋਈ ਨਹੀਂ ਜਾਣਦਾ। ਕਰਤੇ ਕੀ ਮਿਤ ਕਰਤਾ ਜਾਣਾ ਕਿਆ ਜਾਣਾ ਗੁਰਸੂਰਾ।
ਇਹ ਤੇਰਾ ਭਗਤ ਜਾਣਦਾ ਮੇਰੇ ਸਤਿਗੁਰੂ, ਇਹ ਵਡਿਆਈ ਮੈਂ ਦੇਖ ਕੇ ਮੈਨੂੰ ਖੁਸ਼ੀ ਹੁੰਦੀ ਹੈ। ਵਾਹ ਸਤਿਗੁਰੂ ਤੇਰੀ ਵਡਿਆਈ, ਤੂੰ ਖੇਡ ਵੀ ਦੱਸ ਦਿੱਤੀ, ਖੇਡ ਵੀ ਆਪ ਬਣਾਈ, ਖੇਡ ਦਿਖਾਈ ਵੀ ਤੇ ਖੇਡ ਖਿਡਾਉਂਦਾ ਵੀ ਹੈ। ਵੀ ਭਾਈ ਮਨ ਦੀ ਮਨਸ਼ਾ ਵਾਚਣੀ ਹੈ, ਉਹਨੇ ਕੋਈ ਪੱਤਰੀ ਨਹੀਂ ਵਾਚਣੀ ਤੇਰੀ, ਕੋਈ ਤੇਰੀ ਜਨਮ ਤਰੀਕ ਨਹੀਂ ਵਾਚਣੀ, ਕੋਈ ਤੇਰੀ ਕੈਟਾਗਰੀ ਨਹੀਂ ਵਾਚਣੀ, ਕੋਈ ਤੇਰੀ ਇਨਕਮ ਨਹੀਂ ਵਾਚਣੀ, ਉਹਨੇ ਮਨ ਵਾਚਣਾ ਹੈ। ਮਨ ਕਿੰਨਾ ਕੁ ਸਾਫ਼ ਹੈ। ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਮਨ ਨੂੰ ਪਤਾ ਵੀ ਮੈਂ ਬੇਈਮਾਨੀ ਕਰ ਰਿਹਾ, ਫਿਰ ਵੀ ਕਰ ਰਿਹਾ, ਟਿਕਦਾ ਨਹੀਂ। ਤੇ ਫਿਰ ਇਹਨੇ ਇੰਜ ਸਮਝ ਲੈ ਹੱਥ 'ਚ ਦੀਵਾ ਤੇ ਖੂਹ ਦੇ ਵਿੱਚ ਫਿਰ ਵੀ ਡਿੱਗੀ ਜਾਂਦਾ। ਗੱਲ ਆ ਸਾਡੀ। ਸਤਿਗੁਰੂ ਨੇ ਬੜਾ ਪਿਆਰਾ ਅੱਜ ਦਾ ਵਾਕ ਦਿੱਤਾ ਹੈ। ਸਤਿਗੁਰੂ ਕਿਰਪਾ ਕਰਨ, ਗੁਰੂ ਦੀ ਬਾਣੀ ਦਾ ਭਾਵ ਸਾਡੇ ਹਿਰਦਿਆਂ 'ਚ ਵਸ ਜਾਵੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.